ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੁਹਾਡਾ ਕਰਦੇ ਜੀ ਅੱਜ ਦੇ ਬਲੌਗ 'ਚ ਸਵਾਗਤ। ਤੇ ਬਾਕੀ ਸਵੇਰ ਦਾ ਟਾਈਮ ਹੈ ਜੀ, ਆਏ ਵੇ ਖੇਤ 'ਚ ਤੇ ਲੱਗੇ ਆ ਜੀ ਅਸੀਂ। ਬੂਟੇ ਜੇ ਉੱਧਰ ਜਿਹੜੇ ਦੁਬਾਰੀ ਜੰਮੇ ਵੇ ਤੇ ਉਹ ਵੱਢਣੇ ਜੀ ਨਾਲ ਦੀ ਛਿੱਟੀਆਂ ਜੀਆਂ। ਤੇ ਬਾਕੀ ਗੜਾਈ ਕਰਤੀ ਜੀ ਬੂਟਿਆਂ ਦੀ, ਐਨ ਸਫਾਈ, ਸਾਰੇ ਬੂਟੇ ਗੁੱਡਤੇ ਜੀ ਸਾਜਰੇ ਸਾਜਰੇ। ਘੰਟਾ ਹੋ ਗਿਆ ਜੀ ਖੇਤਾਂ 'ਚ ਆਇਆ ਨੂੰ। ਤੇ ਬਾਕੀ ਧੁੱਪ ਵੀ ਚੜ੍ਹ ਗਈ, ਸੂਰਜ ਵਧੀਆ ਨਿਕਲਿਆ ਆ ਤੇ ਖੇਤ ਵੀ ਆਪਣਾ ਬੱਤ ਪਰ ਆ ਗਿਆ। ਬਸ ਅੱਜ ਦੀ ਧੁੱਪ ਲੱਗ ਜਾਣੀ ਇਹਨੂੰ ਤੇ ਕੱਲ੍ਹ ਨੂੰ ਦੇਖਦੇ ਆ, ਕੱਲ੍ਹ ਨੂੰ ਬਿਜਾਈ ਕਰਾਂਗੇ ਇਹਦੀ। ਤੇ ਅੱਜ ਵੱਟਾਂ ਵੁੱਟਾਂ ਵੀ ਆ ਭੰਨਣੀਆਂ ਜੀ, ਸੁਹਾਗਾ ਜਿਹਾ ਮਾਰ ਦੇਣਾ ਵੱਟਾਂ ਪਰ ਸਾਰੀਆਂ ਪਰ। ਤੇ ਜਿੱਦਾਂ ਹੁਣ ਆਹ ਜੰਮੇ ਵੇ ਜੀ ਵਿੱਚ ਛਿੱਟੀਆਂ ਦੇਖੋ, ਆਹ ਡਬਲ ਡਬਲ ਜਿਹੜੀਆਂ ਪੁਰਾਣੇ ਬੂਟੇ ਤੇ ਉਹਦੀਆਂ ਨਿਕਲੀਆਂ ਵਾ, ਇਹ ਵੱਢਣੀਆਂ ਜੀ। ਤੇ ਕੁਛ ਕੁ ਤਾਂ ਰੂਟਾਵੇਟਰ ਨਾਲੇ ਵੱਢ ਹੋ ਗਈਆਂ। ਤੇ ਇੱਕ ਆਹ ਲਾਈਨ ਹੈ ਜੀ ਖੜੀ ਨਾਲ ਸਾਈਡ ਉੱਪਰ, ਇਹ ਲਾਈਨ ਵੀ ਸਾਫ਼ ਕਰਨੀ ਫਿਰ, ਕਿਉਂਕਿ ਤੁਰਨੇ ਨੂੰ ਜਦੋਂ ਕਣਕ ਬੜੀ ਹੋਣੀ ਫਿਰ ਤੁਰਨੇ ਨੂੰ ਵਧੀਆ ਰਹਿਣਾ ਇੱਥੇ ਤੇ। ਆਹੀ ਵੱਟ ਆਪਣੀ ਸਿੱਧੀ ਜਾਣੀ ਜਿਹੜੀ ਉਹ ਥੱਲੇ ਵਾਲੇ ਖੇਤਾਂ 'ਚ। ਤੇ ਬਾਕੀ ਕਰਦੇ ਆ ਕੰਮ, ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਉਹੀ ਚੱਲਦੇ ਆ ਖੇਤੀਬਾੜੀ ਦੇ ਕੰਮ। ਤੇ ਵੱਟ ਅਸੀਂ ਐਨ ਕਰਤੀ ਸਾਫ਼ ਆਹ, ਕਿਉਂਕਿ ਜੜ੍ਹਾਂ ਜਿਹੀਆਂ ਇੱਥੇ ਪਹਿਲਾਂ ਬੂਟੇ ਦੇ ਜੜ੍ਹਾਂ ਜੰਮੀਆਂ ਹੁੰਦੀਆਂ ਦੁਬਾਰੀ ਵਿੱਚ, ਤੇ ਬੂਟੇ ਅਸੀਂ ਲਾਏ ਤੇ ਜੀ ਇੱਥੇ ਜ਼ਿਆਦਾ ਪਲਾਟ ਲਾਏ ਤੇ ਆਲੇ ਦੁਆਲੇ, ਤਾਂ ਫਿਰ ਅਸੀਂ ਬੂਟੇ ਵਿੱਚ ਲਾਏ ਤੇ ਤੇ ਜੜ੍ਹਾਂ ਜਿਹੀਆਂ ਜਿੰਨੀਆਂ ਤੀਆਂ ਸੀ ਸਾਰੀਆਂ ਵੱਢਤੀਆਂ ਸੀ ਤੇ ਵੱਟ ਵੀ ਐਨ ਸਾਫ਼ ਕਰਤੀ, ਕਿਉਂਕਿ ਫਿਰ ਇਹਦੇ ਵਿੱਚ ਕਣਕ ਬੀਜ ਦੇਣੀ, ਤਾਂ ਕਰਕੇ ਫਿਰ ਬਾਅਦ ਚੋਂ ਵੱਟ ਹੈ ਨਹੀਂ। ਉੱਧਰ ਪਰਲੀ ਸਾਈਡ ਜੀ ਮਸ਼ੀਨ ਲਾਈ ਵੀ ਹੈ ਜੀ, ਕਰੰਟ ਵਾਲੀ ਤਾਰ ਹੈ ਜੀ ਉੱਧਰ ਵੱਟ ਪਰ ਪਰਾਂ। ਫਿਰ ਆਹੀ ਵੱਟ ਦਾ ਆਪਣਾ ਲਾਂਘਾ ਹੋਣਾ ਇੱਧਰ ਨੂੰ ਥੱਲੇ ਵਾਲੇ ਖੇਤਾਂ 'ਚ ਨੂੰ। ਤੇ ਬਾਕੀ ਹੁਣ ਉਹ ਰਹਿ ਗਈਆਂ ਬਸ ਦਸ ਕੁ ਟਾਹਣੀਆਂ, ਇਹ ਵੀ ਵੱਢ ਕੇ ਇਹ ਵੀ ਸਾਫ਼ ਕਰ ਦੇਣੀਆਂ ਇਹਨੂੰ, ਕਿਉਂਕਿ ਉੱਪਰ ਇਹਦੇ ਤਾਰਾਂ ਲੰਘਦੀਆਂ, ਫਿਰ ਬਾਅਦ ਵਿੱਚ ਬਿਜਲੀ ਵਾਲਿਆਂ ਨੂੰ ਵੀ ਔਖਾ ਹੁੰਦਾ ਜੀ, ਫਿਰ ਨਾਲ ਤਾਰ ਦੇ ਟੱਚ ਹੋ ਜਾਂਦੀ ਕੋਈ ਨਾ ਕੋਈ ਡਾਹਣੀ। ਤੇ ਬਾਕੀ ਇੰਨਾ ਬਾਲਣ ਨਿਕਲ ਗਿਆ ਜੀ ਆਪਣਾ, ਇੰਨੀਆਂ ਜੜ੍ਹਾਂ ਦੀਆਂ ਪਈਆਂ ਜਿਹੜੀਆਂ ਦੁਬਾਰੀ ਜੰਮੀਆਂ ਹੁੰਦੀਆਂ, ਬੂਟੇ ਸਾਰੇ ਵੱਢ ਕੇ ਸਾਫ਼ ਹੋ ਗਏ ਆਪਣੇ। ਬਾਕੀ ਇਹਦੇ ਵਿੱਚ ਤਾਂ ਹੈ ਨਹੀਂ ਹੁਣ ਕੋਈ, ਉਹ ਤਾਂ ਰੂਟਾਵੇਟਰ ਨਾਲੇ ਵੱਢਤੀਆਂ ਦੀਆਂ ਸੀ। ਆਹ ਦੇਖੋ ਜੀ ਵੱਢੇ ਪਏ ਤਵੀ ਨਾਲੇ ਸਾਰੇ ਜਿਹੜੇ ਜੰਮੇ ਵੇ ਤੇ ਦੋਹਰੇ ਦੋਹਰੇ ਉਹ ਵੱਢ ਹੋ ਗਏ। ਤੇ ਬਾਕੀ ਇਹ ਪਲਾਟ ਹੈ ਜੀ ਆਪਣਾ ਤੇਰਾਂ ਬਾਈ ਤੇਰਾਂ ਪਰ ਲੱਗਿਆ ਵਾ, ਸਾਲ ਦਾ ਜਿਹਾ ਹੋਣਾ ਜੀ ਨਾ ਬੂਟੇ ਨੇ। ਤੇ ਗਰੋਥ ਤੁਹਾਡੇ ਸਾਹਮਣੇ ਹੀ ਆ, ਦੇਖੋ ਜੀ, ਪੂਰਾ ਹੱਥ ਜਾਂ ਨਹੀਂ ਹਜਾ ਆਂਦਾ, ਇੱਕ ਸਾਲ ਦਾ ਹੋਣਾ ਜੀ ਨਾ ਫਰਵਰੀ 'ਚ।
ਚਲੋ ਦਿਖਾਉਂਦੇ ਜੀ ਤੁਹਾਨੂੰ ਅੱਗੇ ਅੱਗੇ ਕੰਮ ਕਿੱਦਾਂ ਚੱਲਦੇ ਜੀ ਆਪਣੇ। ਤੇ ਅੱਜ ਵੱਟਾਂ ਵੁੱਟਾਂ ਵੀ ਸੁਹਾਗੇ ਨਾਲ ਕਰ ਦਈਏ। ਪਹਿਲਾਂ ਆਹ ਚੱਕੀ ਜੀ ਮਾਲ ਸਾਰਾ, ਘਰਾਂ ਤੇ ਜਾ ਕੇ ਟਰੈਕਟਰ ਲੈ ਕੇ ਆਉਂਦੇ ਜੀ, ਰੇਹੜੀ ਲੈ ਕੇ, ਤੇ ਉਹਦੇ ਪਰ ਲੱਦ ਕੇ ਸਾਰਾ ਬਾਹਰ ਕੱਢੀਏ ਇਹਨੂੰ। ਫਿਰ ਦਿਖਾਉਂਦੇ ਜੀ ਅੱਗੇ ਅੱਗੇ ਕੰਮ ਚੱਲਦੇ ਜਿੱਦਾਂ ਵੀ। ਲਿਆ ਇਹਦੇ ਘਰਾਂ ਤੋਂ ਤੇ ਲੱਕੜੀਆਂ ਆਪਾਂ ਲਾਹ ਕੇ ਰੱਖਤੀਆਂ ਮੋਟਰ ਦੇ ਕੋਲ। ਤੇ ਬਾਕੀ ਬਾਪੂ ਗਿਆ ਵੀ ਇੱਧਰ ਨੜੇ ਵੱਢਣ, ਕਿਉਂਕਿ ਠੰਡ ਆ ਗਈ ਵੀ, ਡੰਗਰਾਂ ਦਾ ਵੀ ਜ਼ਰੂਰੀ ਹੈ, ਤਾਂ ਇਹਦੇ ਖਿੜਕੇ ਬਣਾਉਣੇ ਜੀ। ਉਹ ਲੱਗੇ ਵੇ ਜੀ ਵੱਢਣ ਨੜੇ। ਤੇ ਹੁਣ ਆਪਾਂ ਟਰੈਕਟਰ ਲੈ ਕੇ ਚੱਲਦੇ ਜੀ ਉੱਥੇ ਨੂੰ, ਨੜੇ ਰੱਖੀਏ। ਭਰੀਆਂ ਸੱਤ ਅੱਠ ਵੱਢਣੀਆਂ ਜੀ, ਵੱਢ ਕੇ ਰੇਹੜੀ 'ਤੇ ਰੱਖ ਕੇ ਫਿਰ ਬਾਕੀ ਘਾਹ ਕੱਖ ਵੀ ਵੱਢਣਾ। ਤੇ ਲੱਕੜੀਆਂ ਆਪਾਂ ਸਾਈਡ 'ਤੇ ਲਾਤੀਆਂ। ਚਲੋ ਜੀ ਨੜੇ ਨੁੜੇ ਵੱਢ ਕੇ ਫਿਰ ਉਹਦੇ ਬਾਅਦ ਸੁਹਾਗਾ ਪਾਵਾਂਗੇ। ਵੱਟਾਂ ਭੰਨਣੀਆਂ ਜੀ ਚਰੀ ਵਾਲੇ ਖੇਤ ਦੀਆਂ। ਲੋ ਜੀ ਨੜੇ ਵੱਢ ਤੇ, ਤੇ ਇੰਨੀ ਕੁ ਜਗ੍ਹਾ ਵੱਢੀ ਸਿਰਫ, ਇੰਨੀ ਕੁ 'ਚ ਆਪਣੀ ਰੇਹੜੀ ਭਰ ਗਈ। ਤੇ ਇਹਦੇ ਬਣਾਵਾਂਗੇ ਜੀ ਖਿੜਕੇ ਘਰਾਂ ਜਾ ਕੇ। ਤੇ ਹੁਣ ਘਾਹ ਕੱਖ ਵੱਢ ਲਈਏ, ਚਾਹ ਆ ਗਈ ਜੀ ਆਪਣੀ। ਚੱਲਦੇ ਜੀ ਆਪਣੇ ਖੇਤ 'ਚ ਟਰੈਕਟਰ ਲੈ ਕੇ। ਸੁਹਾਗਾ ਦਿੱਤਾ ਸੀ ਮਾਰ, ਵੱਟਾਂ ਜਿਹੀਆਂ ਭੰਨਤੀਆਂ, ਖੇਤ ਜਿਹਾ ਗਿੱਲਾ ਏ। ਇਹ ਦੋ ਕੁ ਦਿਨ ਲੱਗ ਜਾਣੇ ਇਹਨੂੰ ਬੱਤ ਆਉਣ ਨੂੰ, ਕਿਉਂਕਿ ਜਦੋਂ ਟਰੈਕਟਰ ਨਾਲ ਵੱਟਾਂ ਭੰਨੀਆਂ ਜੀ, ਫਿਰ ਆ ਦੇਖੋ ਜੀ ਲੀਹਾਂ 'ਚ ਕਿੱਦਾਂ ਦਬਦਾ ਹੈ ਟਰੈਕਟਰ। ਚਲੋ ਹੋਇਆ ਲੇਟ ਵੀ ਨਹੀਂ ਹੈਗੀ ਕਣਕ ਇੰਨੀ। ਤੇ ਬਾਕੀ ਆਪਣਾ ਲੱਕੜੀਆਂ ਜਿਹੜੀਆਂ ਵੱਢੀਆਂ ਜੀ ਉਹ ਚੱਕ ਕੇ ਰੱਖਤੀਆਂ ਬਾਹਰ। ਤੇ ਆਪਣਾ ਇੱਧਰ ਘਾਹ ਵੀ ਵੱਢ ਲਿਆ ਜੀ। ਘਾਹ ਦਾ ਵੀ ਤਕਰੀਬਨ ਕਿਆਰਾ ਸੇਰਾ ਲੱਗਣੇ ਵਾਲੀ ਆ, ਬਸ ਕੱਲ੍ਹ ਨੂੰ ਲੱਗ ਜਾਣਾ ਇਹ, ਅਗਲੇ ਕਿਆਰੇ ਵੱਢ ਲਾਵਾਂਗੇ। ਬਾਕੀ ਘਾਹ ਲੱਦ ਲਿਆ ਜੀ ਟਰੈਕਟਰ ਪਰ ਤੇ ਚੱਲਦੇ ਜੀ ਘਰ ਨੂੰ ਹੁਣ ਲੈ ਕੇ। ਫਿਰ ਉਹ ਤੋਂ ਬਾਅਦ ਆ ਕੇ ਦੇਖਦੇ ਆ, ਪਾਣੀ ਲਾਣਾ ਜੀ ਆਲੂਆਂ ਨੂੰ, ਤੇ ਉਹ ਦਿਖਾਉਂਦੇ ਜੀ ਅੱਗੇ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ ਜੀ। ਚੱਲਦੇ ਕੰਮ ਖੇਤੀਬਾੜੀ ਦੇ। ਆਲੂਆਂ ਨੂੰ ਲੱਗੇ ਵੇ ਜੀ ਪਾਣੀ ਲਾਣ, ਕੱਖ ਘਰੀ ਛੱਡਿਆ ਜੀ ਵੱਢ ਕੇ, ਟਰੈਕਟਰ ਵੀ ਖੜਾਇਆ ਏ। ਤੇ ਸਾਡੇ ਨਾਲ ਆਇਆ ਵੀ ਜੈਕੀ। ਜੈਕੀ ਇਹ ਵੀ ਕੱਦਾ ਖੇਲਦਾ ਜੀ, ਥੱਕ ਗਿਆ ਹੁਣ, ਥੱਕ ਕੇ ਬੈਠ ਗਿਆ। ਤੇ ਬਾਕੀ ਲੱਗੇ ਵੇ ਜੀ ਪਾਣੀ ਭਰਨ ਆਲੂਆਂ 'ਚ, ਉੱਧਰ ਵਾਲਿਆਂ ਨੂੰ ਵੀ ਲਾਣਾ ਜੀ ਹਜਾ। ਪਹਿਲਾਂ ਆਹ ਭਰ ਦਈਏ, ਕਿਉਂਕਿ ਇਹਨੂੰ ਪਾਣੀ ਘੱਟ ਚੜ੍ਹਿਆ ਜੀ। ਪਹਿਲਾਂ ਜਿਹੜਾ ਲਾਇਆ ਉਹ ਡੈਡੀ ਹੋਣੀ ਲਾਇਆ ਤਾ ਜੀ ਪਾਣੀ, ਤਾਂ ਕਰਕੇ ਆਲੂ ਵਿੱਚ ਜਾ ਜੰਮਦਾ ਜੀ ਵਿੱਚ ਵਿੱਚ। ਆ ਦੇਖੋ, ਆ ਦੇਖੋ ਜੀ, ਵਿੱਚ ਵਿੱਚ ਨਿਕਲਦਾ ਹੈ ਆਲੂ ਹਜਾ। ਹੁਣ ਪੂਰਾ ਐਨ ਵੱਟਾਂ ਗਿੱਲੀਆਂ ਕਰ ਦੇਣੀਆਂ ਸਾਰੀਆਂ, ਐਨ ਪੂਰਾ ਚੜਾ ਕੇ ਲਾਵਾਂਗੇ ਜੀ ਪਾਣੀ ਹੁਣ। ਤੇ ਬਾਕੀ ਭਰ ਦਈਏ ਜੀ ਪਾਣੀ, ਭਰ ਕੇ ਇਹਨੂੰ ਫਿਰ ਅੱਗੇ ਨੂੰ ਨੱਕਾ ਵੱਢੀਏ। ਇਹ ਦਿਖਾਉਂਦੇ ਜੀ ਤੁਹਾਨੂੰ ਫਸਲ ਬਾੜੀ ਅੱਗੇ ਵਾਲੀ ਜੀ। ਪਰਲੀ ਸਾਈਡ ਆਲੂ ਭਰਤੇ ਪਾਣੀ ਨਾਲ, ਤੇ ਬਾਕੀ ਹੁਣ ਛੱਡਿਆ ਜੀ ਪਾਣੀ ਇੱਧਰ ਨੂੰ।
ਆਹ ਵਾਲੇ ਆਲੂਆਂ ਨੂੰ ਵੀ ਇੱਕ ਪਾਣੀ ਲਾਏ ਦਈਏ, ਕਿਉਂਕਿ ਖਾਦ ਲੱਗੀ ਵੀ ਤੀ ਇਹਨੂੰ, ਤਾਂ ਕਰਕੇ। ਤੇ ਇੱਧਰ ਜੈਕੀ ਸਾਡਾ, ਇਹ ਵੀ ਨਹਾ ਲਿਆ, ਇਹ ਵੀ ਲੱਗਿਆ ਵੀ ਜੀ ਹੁਣ ਮਸਤੀਆਂ ਕਰਨ। ਤੇ ਚੱਲਦਾ ਜੀ ਕੰਮ ਬਹੁਤ ਵਧੀਆ। ਬਾਕੀ ਸਰ੍ਹੋਂ ਨੂੰ ਵੀ ਖਾਦ ਦਾ ਪੂਰਾ ਅਸਰ ਹੈ ਜੀ। ਤੇ ਉੱਧਰ ਚਾਚੇ ਹੋਣੀ ਵੀ ਲੱਗੇ ਵੇ ਜੀ ਖਾਦ ਸੁੱਟਣ ਅੱਜ, ਆਹ ਦੇਖੋ ਜੀ। ਤੇ ਕਣਕ ਨੂੰ ਲੱਗੇ ਵੇ ਜੀ ਇਹ ਪਹਿਲਾ ਯੂਰੀਆ ਲਾਣ। ਤੇ ਅਸੀਂ ਵੀ ਕੱਲ੍ਹ ਨੂੰ ਦੇਖਦੇ ਜੀ, ਕੱਲ੍ਹ ਨੂੰ ਜਾਂ ਫਿਰ ਪਰਸੋਂ ਨੂੰ, ਪਹਿਲਾਂ ਪਾਣੀ ਲਾਉਣ ਤੇ ਪਹਿਲਾਂ ਖਾਦ ਸੁੱਟ ਦੇਣੀ, ਫਿਰ ਚਾਰ ਪੰਜ ਦਿਨ ਤੱਕ ਲਾਵਾਂਗੇ ਜੀ ਪਾਣੀ। ਤੇ ਬਾਕੀ ਲਸਣ ਲੁਸਣ ਵੀ ਸਾਰਾ ਭਰ ਦੇਣਾ ਜੀ ਅੱਜ, ਆਹੀ ਆਲੂ ਉਲੂ ਜੇ ਭਰ ਕੇ ਫਿਰ ਮੋਟਰ ਬੰਦ ਕਰ ਦੇਵਾਂਗੇ। ਤੇ ਕੱਲ੍ਹ ਨੂੰ ਖਾਦ ਦਾ ਕੰਮ ਦੇਖਦੇ ਜੀ ਕੱਲ੍ਹ ਦੀ ਤੇ ਕਿਆ ਬਣਦਾ। ਤੇ ਬਾਕੀ ਸਾਡੀ ਵੀਡੀਓ ਜੀ ਅੱਜ ਇੱਥੇ ਤੱਕ ਤੀ।